ਹਉ ਤਿਸੈ ਵੀ ਦਿਨ ਰਾਤ ਮੈਂ ਕਰੇ ਨ ਵਿਸਰੈ ਜੀਉ। ਕਜਨ ਸਾਨੇ ਅੰਤ ਸਮਾਰਿਆ ਨਾਮ ਲਈ ਤਾ ਜੀਵਾ। ਸ਼ਰਵਣੀ ਸੁਣੀ ਤੈ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰਿਆ ਗੁਰ ਮਿਲੇ, ਅੰਧ ਨਾ ਬੇਬੁੱਧ ਵਿਚਰੈ। ਅੰਦਰ ਸਾਚਾ ਲਿਓ ਪੂਰੇ ਸੁ ਕਰੈ। ਸਤ ਸੰਗਤ ਮਿਲੇ ਵਡ ਭਾਗ ਤਾ ਰਸ ਆਵੈ ਜੀਉ। ਅੰਦਰੇ ਲਿਵ ਲਾਇ ਤਾ ਹੁਕਮ ਸਹਿ ਸਮਾਵੈ ਜੀਉ। ਸਹਿ ਸਮਾਵੈ ਰੰਗ ਪਾਵੈ ਸਾ ਚਿਤ ਬੈਰਾਗੀ। ਅਲਤ ਪਲਤ ਸੋ ਵਾਰੈ ਅੰਤ ਰਾਮ ਨਾਮ ਲਵੈ। ਹਰਖ ਸੋਗ ਨਾ ਤੇ ਗੁਰ ਕਰੇ ਸੋ ਭਾਵੈ। ਸਤ ਸੰਗਤ ਮਿਲੇ ਵਡ ਭਾਗ ਤਾ ਰਸ ਆਵੈ ਜੀਉ। ਦੂਜੇ ਪਾਇ ਦੁਖ ਹੋਏ ਮਨ ਕਿਉ ਜੋਇਆ ਜੀਉ। ਹਾਇ ਕਰੇ ਦਿਨ ਰਾਤ ਮਾਇਆ ਖੋਇਆ ਜੀਉ। ਮਾਇਆ ਖੋਇਆ ਹਉਮੈ ਰੋਇਆ ਮੇਰੀ ਮੇਰੀ।
ਅੱਜ ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ ਬਲਾਕ ਵਲਟੋਹਾ, ਪਿੰਡ ਸ਼ੇਰਗੜ੍ਹ ਪਹੁੰਚਾ ਹਾਂ, ਜ਼ਿਲ੍ਹਾ ਪਟਿਆਲਾ, ਜਿੱਥੋਂ ਗੁਰੂ ਕਾ ਲੰਗਰ ਤਿਆਰ ਹੋ ਕੇ ਖਨੌਰੀ ਬਾਰਡਰ ਤੇ 13 ਫਰਵਰੀ ਤੋਂ ਲੈ ਕੇ ਲਗਾਤਾਰ ਲੰਗਰ ਚੱਲ ਰਿਹਾ ਹੈ। ਮਾਈਆਂ, ਬੀਬੀਆਂ, ਮਾਤਾਵਾਂ ਜਿਹੜੀਆਂ ਇੱਥੇ ਲੰਗਰ ਪਕਾ ਰਹੀਆਂ ਏ। ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਪਟਿਆਲੇ ਵਿੱਚ ਪਹੁੰਚਾ। ਇਹ ਗੁਰੂ ਕਾ ਲੰਗਰ ਜਿਹੜਾ ਦੋਸਤੋ ਤਿਆਰ ਹੋ ਕੇ ਜੋ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਖਨੌਰੀ ਬਾਰਡਰ ਤੋਂ ਇੱਥੋਂ ਪਿੰਡ ਸ਼ੇਰਗੜ੍ਹ। ਹਾਂ ਪ੍ਰਧਾਨ ਜੀ, ਤੁਸੀਂ ਜੋ 13 ਫਰਵਰੀ ਤੋਂ ਲੈ ਕੇ ਗੁਰੂ ਕਾ ਲੰਗਰ ਚੱਲ ਰਿਹਾ ਪਿੰਡ ਸ਼ੇਰਗੜ੍ਹ, ਤੁਸੀਂ ਪਿੰਡ ਬਾਰੇ ਕੀ ਮੈਸੇਜ ਦਿੰਦੇ ਹੋ, ਜਾਣਕਾਰੀ ਦਿੰਦੇ ਜਿਹੜੇ ਖਨੌਰੀ ਬਾਰਡਰ ਦੇ ਮੋਰਚੇ ਵਿੱਚ ਲਗਾਤਾਰ ਲੰਗਰ ਦੀ ਜਿਹੜੀ ਤੁਸੀਂ ਸੇਵਾ ਕਰ ਰਹੇ ਜੀ?
ਇਹ ਜੀ 13 ਫਰਵਰੀ ਤੋਂ ਜੋ ਪਿੰਡ ਨਗਰ ਸ਼ੇਰਗੜ੍ਹ ਦਾ ਲੰਗਰ ਚੱਲ ਰਿਹਾ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਰਕਾਰਾਂ ਕਿਸੇ ਹਿਸਾਬ ਨਾਲ ਮੰਨ ਜਾਣ, ਮੰਗਾਂ ਪੂਰੀਆਂ ਕਰ ਦੇਣ, ਕਿਸਾਨ ਸੁਖੀ ਸਾਂਦੀ ਆਪਦੇ ਘਰਾਂ ਨੂੰ ਜਾਣ। ਹਾਂਜੀ, ਦੀ ਸੇਵਾ ਹੈ ਜੀ, ਸੇਵਾ ਕਰ ਰਹੇ ਆ। ਹਾਂਜੀ, ਹਾਂਜੀ, ਪਿੰਡ ਨਗਰ ਸ਼ੇਰਗੜ੍ਹ ਦੀ ਸੇਵਾ ਹੈ, ਸੇਵਾ ਚੱਲ ਰਹੀ ਹੈ, ਜਿੰਨੀ ਕੁ ਜੋਗੀ ਚੱਲ ਰਹੀ ਹੈ, ਚੱਲੇਗੀ ਵੀ ਤੇ ਚੱਲਦੀ ਰਹੇਗੀ।
ਠੀਕ ਹੈ।
ਹਾਂਜੀ।